ਕੀ ਕਰ ਗਿਆ ਇਹ ਖੱਪ ਮਾਰ ਕੇ ਸੱਟੇ ਜਾਂਦਾ ਕੀ ਦਸੀ ਜਮਾ ਇਹ ਤਾਂ ਟਿਪਲੀਤ ਕੱਪਤੀ ਜਮਾ ਰੋ ਹਿਕ ਜਿਹੜਾ ਰਾਡੇ ਨਾ ਕਰੀ ਜਾਂਦੇ ਲੋਕਾਂ ਨਾਲ ਕਰਦਾ ਮੈਂ ਚਮਾਰਤੀ ਮੋਟਰ ਨੇ ਗੱਲ ਉਹ ਵੇ ਲੈ ਗਿਆ ਮੋਬਾਈਲ ਲੈ ਜਾਂ ਕੋਈ ਛਾਡੀ ਕੁੱਟ ਮਾਰ ਬੂਰ ਕੀਤੀ ਨਾ ਰੁਕਤੀ ਜਾਣ ਮੁਝੇ ਤੇ ਕਰਦਾ ਮੈਂ ਚਾਹ ਪੀਂਦੋਂ ਮਾਰ ਅਮਰਪਾਲ ਨਾਲ ਇਹ ਜਿਹੜਾ ਜਿੰਦੂਰ ਜੇਲ੍ਹ ਜਿੱਥੇ ਜਾ ਉਹਦੇ ਨਾਲ ਬਹੁਤ ਜਿਆਦਾ ਸੰਬੰਧ ਸੀ ਉਹ ਉਹ ਨੂੰ ਕਹਿੰਦਾ ਮੈਂ ਉਹਦੇ ਨਾਲ ਆ ਕੇ ਥੋੜੇ ਬਹੁਤ ਪੂਰੀ ਹਾਲਤ ਕਰੂੰਗਾ ਥੋੜੇ ਨਾਲ ਇਹ ਮੈਨੂੰ ਦਾ ਅਮਰਪਾਲ ਉਹ ਨੂੰ ਵੀ ਕਹਿੰਦਾ ਮੈਂ ਥੋੜੇ ਨਾਲ ਬਹੁਤ ਪੂਰੀ ਹਾਲਤ ਕਰੂੰਗਾ ਹਜੇ ਵੀ ਹੁਣ ਤਾਂ ਓਕੇ ਮਾਰਦਾ ਕਹਿੰਦਾ ਮੈਂ ਮਾਰ ਦੇਣੀ ਆ ਮਾਰ ਕੇ ਜਾਣਾ ਤੁਨੂੰ ਇਹੇ ਮੰਗਦਾ ਹੀ ਘਰ ਛੱਡ ਕੇ ਚਲੇ ਜਾ ਤੂੰ ਤੇ ਬੱਸ ਤੂੰ ਆਪਣਾ ਅਮੀਰ ਹੋਊਗਾ ਤੇ ਪੰਜ ਜਾਣੇ ਪੰਜ ਛੇ ਜਾਣੇ ਛੇ ਜਾਣੇ ਸੀ ਨਹੀਂ ਦੋਹਾਂ ਦੇ ਪੰਜ ਪਾਏ ਸੀ ਤਿੰਨ ਦੇ ਤੇ ਦੋ ਦੋ ਤਿੰਨ ਉਵੇਂ ਸੀ ਦੁੱਗੀ ਸਾਡੇ ਘੁੱਟਿਆਂ ਦੇ ਮੂਹ ਲਵਿਟੇ ਜਿਹਨਾਂ ਦੇ ਹਾਂਜੀ ਪਾਣੀ ਜਾਏ ਬਾਨਾਂ ਤਾਂ ਨੇ ਹਜੇ ਦੋ ਸਾਲੀ ਡੇਢ ਸਾਲੀ ਹੋਇਆ ਪਾਏ ਪਹਿਲਾਂ ਤਾਂ ਨਹੀਂ ਬਾਣਾ ਪਾਇਆ ਸੀ ਹੁਣ ਹੀ ਪਾਇਆ ਵਾ ਪਾਣੀ ਦਿੱਤਾ ਦਰਦਾਸ਼ਾ ਕਰ ਰਿਹਾ ਬਣਾ ਪਾ ਕੇ ਇਹ ਕੰਨ ਕਹਿੰਦੇ ਆ ਵੀ ਤੁਸੀਂ ਮਾਂ ਪੈਨ ਨੂੰ ਕੁੱਟੋ ਮਾਰੋ ਨਾਲੇ ਕਾਰੇ ਵਾਸਤੇ ਘਰ ਦਾ ਮਰਦਾ ਸਾਨੂੰ ਕੋਈ ਕਮਾਈ ਦਿੱਤੀਆਂ ਨੇ ਕਰਕੇ ਇਹ ਸਾਨੂੰ ਕੁੱਟਣਾ ਆ ਸਕਦਾ ਲੋਕਾਂ ਨੂੰ ਕੁੱਟਣਾ ਨਹੀਂ ਜਾਂਦੇ ਹੋਂਗੇ ਸਿੱਖੇ ਨੇ ਕੀ ਕਹਿਣਾ ਸਿੱਖੀ ਇਹ ਕੁਛ ਨਹੀਂ ਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰ ਦੇ ਨੂੰ ਕੁੱਟੋ ਮੇਰਾ ਨਾਗਰੀ ਸਿੰਘ ਜੀ ਆ ਗਿਆ ਕਿੱਥੋਂ ਦੇ ਰਹਿਣ ਵਾਲੇ ਬੋੜੇ ਦੇ ਰਹਿਣ ਕਿ ਕੀ ਹੋਇਆ ਜਿਹੜਾ ਅੱਜ ਪੁੱਤਰ ਤੁਹਾਡਾ ਇਸ ਤਰ੍ਹਾਂ ਦੇ ਕੀ ਕਰੀਏ ਜੇ ਖੜਦ ਤੋਂ ਮਾਰ ਕੇ ਸਿੱਟ ਗਿਆ ਜਾਵਾਂ ਹਾਂ ਹਾਂ ਇਸ ਤਰ੍ਹਾਂ ਦਾ ਸਵਾਲ ਜਾ ਰਿਹਾ ਹੈ ਕੀ ਇਹ ਤਾਂ ਇਹ ਤਾਂ ਤਾਂ ਟਿੱਪਲੀਤ ਕਰਤੀ ਕਿਉਂ ਆ ਕੀ ਹੋਂਠੀ ਕਰ ਰਿਹਾ ਬਾਬਾ ਤਾਂ ਲੋਹ ਇੱਕ ਜਿਹੜਾ ਸਾਡੇ ਨਗਰ ਜਾਂਦੇ ਲੋਕਾਂ ਨਾਲ ਕਰਦਾ ਹਾਂ ਮਰਜੀ ਵੱਡਾ ਪੱਤਰ ਸੀ ਤੇ ਵੱਡਾ ਜੀ ਕੀ ਮੀਤਾਂ ਲੱਜਾ ਸੇ ਇਹਨਾਂ ਨੂੰ ਕੀ ਕੋਈ ਨਹੀਂ ਮੀਤ ਤੁਹਾਨੂੰ ਇਹ ਆਈ ਮੀਨ ਜਦਿਆ ਕੁੱਟ ਮਾਰ ਕਰ ਦਿੰਦਾ ਇਹ ਮੀਨ ਦਾ ਉੱਤੇ ਦੇਖ ਹਮਲਾ ਕੀਤਾ ਤੁਹਾਡੀ ਘਰ ਦੇ ਕੀਤਾ ਹਾਂ ਜੀ ਮੋਟਰ ਨੇ ਗੂਗਲ ਲੇ ਗਿਆ ਮੋਬਾਈਲ ਲੇ ਗਿਆ ਬੋਲੀ ਸਾਡੀ ਕੁੱਟ ਮਾਰ ਬੂਰ ਕੀਤੀ ਐਕਦਾ ਪਾਲ ਲਾ ਕੇ ਪੈ ਮਿਹਨਤ ਬਹੁਤ ਬੁਰੀ ਕੀਤੀ ਧਰਦ ਨੇ ਇਹਦੀ ਜਿਆਦਾ ਕੁੱਟ ਮਾਰ ਹਾਂ ਇਹ ਕੁੱਟੜਿਆ ਨਹੀਂ ਜਾਂਦਾ ਜੀ ਇਹ ਨਾ ਰੁਕਤੀ ਜਾਣ ਮੁਝੇ ਤੇ ਕਰਦਾ ਨਾ ਚਾਹ ਪੀਣ ਨੂੰ ਨਾ ਇਸ ਤਰ੍ਹਾਂ ਦੇਦੇ ਸਭਾ ਕੀ ਦਿੱਤੀ ਹੁਣ ਸਮਾਂ ਦੇ ਦੇ ਜੀ ਕਿ ਜਿਹੜਾ ਸਾਡੇ ਨਾਲ ਸਾਡੇ ਨਾਲ ਕਰ ਗਿਆ ਨਹੀਂ ਤੁਸੀਂ ਕਹਿ ਰਹੇ ਅਮਰਪਾਲ ਨਾਲ ਅਮਰਪਾਲ ਨਾਲ ਜਿਹੜਾ ਜਿਹੜਾ ਜਿਬਰੂ ਵਾਲ ਜੇਲ੍ਹ ਚ ਭੇਜਿਆ ਉਹਦੇ ਨਾਲ ਬਹੁਤ ਜਿਆਦਾ ਸੰਬੰਧ ਸੀ ਉਹ ਉਹ ਨੂੰ ਕਹਿੰਦਾ ਮੈਂ ਉਹਨਾਂ ਨਾਲ ਜਾ ਕੇ ਥੋੜੇ ਬਹੁਤ ਬੁਰੀ ਹਾਲਤ ਕਰੂੰਗਾ ਥੋੜੇ ਨਾਲ ਇੱਕ ਮਹਿਰੂ ਦਾ ਅਮਰਪਾਲ ਉਹ ਨੂੰ ਵੀ ਕਹਿੰਦਾ ਮੈਂ ਤੁਹਾਡੇ ਨਾਲ ਬਹੁਤ ਬੁਰੀ ਹਾਲਤ ਕਰੂੰਗਾ ਲਿਆ ਕੇ ਉਹ ਵੀ ਸਾਨੂੰ ਧੋੱਕੇ ਮਾਰਦਾ ਰਿਹਾ ਅਮਰਪਾਲ ਸਾਡਾ ਪਾਸ ਹਾਂਜੀ ਹਜੇ ਵੀ ਹੁਣ ਧੋੱਕੇ ਮਾਰਦਾ ਹੈ ਕਹਿੰਦਾ ਮੈਂ ਮਾਰ ਦੇਣੀ ਆ ਮਾਰ ਕੇ ਜਾਣਾ ਤੁਨੂੰ ਕੀ ਵਜਾ ਜਿਹੜੀ ਮਾਰਤੀ ਐ ਨਹੀਂ ਬੱਸ ਬਸ ਨਸ਼ੇ ਦੇ ਵਿੱਚ ਲੋਰਚੀ ਗਈ ਜਾਂਦਾ ਸਾਰਾ ਕੁਝ ਵੈਸੇ ਆ ਦੀ ਮੰਗ ਐ ਇਹ ਮੰਗਦਾ ਹੀ ਆ ਇਹ ਮੰਗਦਾ ਕਰਾਤ ਤੋਂ ਕੰਮ ਛੱਡ ਕੇ ਚਲੇ ਜਾ ਤੂੰ ਤੇ ਬੱਸ ਆਪਣਾ ਐ ਮੈਂ ਰੂੰਗਾ ਤੇ ਤੈਨੂੰ ਕਾਗਜ਼ੀ ਕਾਰਵਾਈ ਕਰਵਾਈ ਐ ਇਹਦੇ ਕ ਬੇਦਖਲ ਕੀਤਾ ਜੀ ਫੇਰ ਵੀ ਆ ਹਾਂ ਫੇਰ ਵੀ ਕਹਿੰਦਾ ਆਉਂਦਾ ਵੀਰ ਕਿਉਂ ਆਉਂਦਾ ਜੀ ਕਾਗਜ਼ੀ ਕੀ ਮੰਗਦਾ ਘਾਡੀ ਮੰਗਲ ਜਾਨੇ ਇੱਕ ਤਾਂ ਪੁਲਿਸ ਨੂੰ ਫੜ ਕੇ ਅੰਦਰ ਕਰੇ ਪੂਰੀ ਕਾਰਵਾਈ ਕਰੇ ਉਹਤੇ ਤੁਹਾਡੇ ਘਰੇ ਆ ਗਿਆ ਮਲਾ ਕੀਤਾ ਹਾਂਜੀ ਹਾਂਜੀ ਘਰੇ ਆ ਗਏ ਕੈਮਰੇ ਚ ਕਹਿ ਸੀ ਕੈਮਰੇ ਚ ਕੈਦ ਕੀਤਾ ਹੋਇਆ ਜੀ ਸਾਰਾ ਕੋਈ ਕੈਮਰੇ ਕਰਕੇ ਅਸੀਂ ਬਚ ਗਏ ਨਹੀਂ ਤਾਂ ਸਾਨੂੰ ਮਾਰ ਜਾਣਾ ਸੀ ਉਹਨਾਂ ਨੇ ਕਿੰਨੇ ਕਿੰਨੇ ਆਏ ਤਰਫ ਪੰਜ ਜਾਣੇ ਪੰਜ ਛੇ ਜਾਣੇ 6 ਜਾਣੇ ਸੀ ਸਾਰੇ ਬਾੜਾ ਨਹੀਂ ਦੋਹਾਂ ਦੇ ਪਾਣੀ ਪਾਏ ਸੀ ਤਿੰਨਾਂ ਦੇ ਤੇ ਦੋ ਦੋ ਤਿੰਨ ਮੂਏ ਸੀ ਦੂਜੂ ਸਾਦੇ ਕੱਪੜਿਆਂ ਦੇ ਮੂੰਹ ਲਵੇਟੇ ਸੀ ਉਹਨਾਂ ਦੇ ਯਾਰ ਬਸ ਕਾ ਤੇ ਬਾਣੇ ਚ ਆ ਕੇ ਹਾਂ ਜੀ ਬਾਣੇ ਜਾਏ ਮੈਂ ਗਵਾਲ ਨਹੀਂ ਕਰਦਾ ਹਾਂ ਸਾਰੇ 25 ਸਿੰਖ ਕਾਰਵਾਈ ਨਹੀਂ ਚਾਹੀਦੀ ਹਾਂਜੀ ਕਾਰਵਾਈ ਤੂੰ ਨਹੀਂ ਚਾਹੀਦੀ ਜਿਹੜੀ ਇਹ ਜੇ ਬੰਦੇ ਉਹਨਾਂ ਤੇ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ ਸ਼ਰਿਆ ਦਾ ਹਾਂਜੀ ਹਾਂਜੀ ਸ਼ਰਿਆ ਹੋਵੇ ਹਜੇ ਵੀ ਧੌਂਕੀਆਂ ਦਿੰਦਾ ਜੀ ਹਜੇ ਬਹੁਤ ਜ਼ਿਆਦੇ ਹੁਣ ਧੌਂਕੀਆਂ ਫੋਨ ਆਈ ਜਾਂਦੇ ਲੋਕਾਂ ਨੂੰ ਮੈਂ ਛੱਡਣੇ ਨਹੀਂਗੇ ਪੁਲਿਸ ਮਾਲਾਜਮਾਂ ਨੂੰ ਵੀ ਆਈ ਜਾਂਦੇ ਸਾਡੇ ਰਿਸ਼ਤੇਦਾਰਾਂ ਨੂੰ ਵੀ ਆਈ ਜਾਂਦੇ ਤਸਵੀਰ ਕਰ ਮੈਂ ਗੋਗਵਾਣੀ ਦੇ ਰਾਨਣਾਂ ਕੀ ਹੋਇਆ ਇਸ ਵੀ ਪ੍ਰੋਜੈਕਟ ਤੁਹਾਡੇ ਤੇ ਹਮਲਾ ਹੋਇਆ ਕਿਨੇ ਕੀਤਾ ਤੇ ਕਿਉਂ ਸਾਡੇ ਮੁੰਡੇ ਨੇ ਕੀਤਾ ਇਹ ਕੀ ਹੋਇਆ ਇਹਨੂੰ ਅਸੀਂ ਪੜਾ ਕੇ ਤੇ ਆ ਭੇਜਿਆ ਸੀ ਕੈਨੇਡਾ ਇਹ ਕੈਨੇਡਾ ਜੋ 8 ਸਾਲ ਲਾ ਕੇ ਵਾਪਸ ਆ ਗਿਆ ਵਾਪਸ ਆ ਕੇ ਇਹ ਨਾਲ ਸਾਡ ਨਾਲ ਲੜਨਾ ਘੋਣਾ ਸ਼ੁਰੂ ਕਰਤਾ ਅਸੀਂ ਆਸਟ੍ਰੇਲੀਆ ਚੜ ਗਏ ਅਸੀਂ ਸਾੜ ਪਾ ਇੱਕ ਆਸਟ੍ਰੇਲੀਆ ਲਾਏ ਜਦੋਂ ਅਸੀਂ ਵਾਪਸ ਆਏ ਉਹਦੇ ਧਰਨੇ ਦੇ ਵਿੱਚ ਅਮਰਤਪੁਰ ਮਹਿਰੋ ਦੇ ਨਾਲ ਇਹ ਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ ਅਸੀਂ ਇਹ ਕਦੇ ਧਰਨੇ ਤੇ ਚੜਾ ਜਾਇਆ ਕਰੇ ਕਦੇ ਘਰੇ ਆ ਜਾਇਆ ਕਰੇ ਫੇਰੇ ਆ ਮ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ ਫੇਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡਲਾ ਜਿਹੜਾ ਕੋ ਬੈ ਕੇ ਵੰਡਣਾ ਇਹਦਾ ਨਾ ਤੇ ਲੜਾਈ ਚੰਗੀ ਨਾ ਦੀ ਇਹ ਆ ਨਾ ਮੈਂ ਤਾਂ ਨੈਤੀ ਲੜਾਈ ਰੱਖਣੀ ਮੈਂ ਤੁਹਾਡਾ ਭੜੇਪਾ ਰੋਲਣ ਆਇਆ ਮੈਂ ਤੁਹਾਨੂੰ ਕੁੱਟ ਮਾਰ ਕੇ ਤੁਹਾਡੇ ਕੋ ਕੰਮ ਕਰਾ ਕੇ ਰੋਟੀ ਖਾਣੀ ਮੈਂ ਨਹੀਂ ਢੱਕਾ ਕਰਨਾ ਠੀਕ ਹੈ ਮੈਂ ਵਾਪਸ ਫੇਰ ਕਹਿੰਦਾ ਮੈਂ ਵਾਪਸ ਕੈਨੇਡਾ ਜਾਣਾ ਵਾ ਫੇਰ 2.5 ਲੱਖ ਲਾ ਕੇ ਵਾਪਸ ਕੈਨੇਡਾ ਦੀ ਫਾਇਲ ਲਾਈ ਫੇਰ ਇਹ ਕਹਿੰਦਾ ਮੈਂ ਨਹੀਂ ਜਾਣਾ ਮੈਂ ਤਾਂ ਬਾਣਾ ਪੜਾ ਮੈਂ ਤਾਂ ਨੰਘ ਬਣ ਜਾਣਾ ਮੈਂ ਤਾਂ ਇੱਥੇ ਨੰਘ ਬਸੋਣੇ ਮੈਂ ਤੁਹਾਨੂੰ ਬਸਣ ਨਹੀਂ ਦੇਣਾ ਇਹ ਦਿੱਲੀ ਦਾ ਇਹ ਠੀਕ ਆ ਇਸ ਤਰ੍ਹਾਂ ਲੜਕੇ ਘਰੋਂ ਚਲਾ ਜਾਂਦਾ ਸੀ ਫੇਰ ਆ ਜਾਂਦਾ ਸੀ ਫੇਰ ਲੜਕੇ ਚਲਾ ਜਾਂਦਾ ਸੀ ਦਿੱਲੀ ਦਾ ਕੰਮ ਸੀਗਾ ਫੇਰੇ ਅਮਰਤਪਾਲ ਨੂੰ ਲੈ ਕੇ ਆਇਆ ਕਹਿੰਦਾ ਕਿ ਮੈਨੂੰ ਬੇਦਖਲ ਕਰ ਦੋ ਮੈਂ ਤਾਂ ਇਹਨਾਂ ਨਿੰਗਾਸਾ ਕਰਾਣਾ ਵਾ ਅਸੀਂ ਨਹੀਂ ਕੀਤਾ ਬੇਦਖਲ ਦੋ ਤਿੰਨ ਮਹੀਨੇ ਦਾ ਚੱਲਦਾ ਫੇਰ ਦੋ ਤਿੰਨ ਵਾਰੀ ਅਮਰਤਪਾਲ ਨੂੰ ਲੈ ਕੇ ਮੇਰੇ ਆੜਤੀ ਕੋਲੇ ਗਿਆ ਸਰਪੰਚ ਕੋਲੇ ਗਿਆ ਨੰਬਰਦਾਰ ਕੋਲੇ ਗਿਆ ਕਿ ਮੈਨੂੰ ਬੇਦਖਲ ਕਰਦਾ ਫੇਰ ਅਸੀਂ ਬੇਦਖਲ ਕਰਤਾ ਜਦੋਂ ਅਸੀਂ ਬੇਦਖਲ ਕਰਤਾ ਫੇਰ ਘਰੋਂ ਚਲਾ ਗਿਆ ਫੇਰੇ ਆਪਣੇ ਮਾਮੇ ਦੇ ਸੱਟਾ ਮਾਰੀਆਂ ਪਿਛਲੇ 2023 ਦੇ ਵਿੱਚ ਉਹਦੇ ਨੇ ਸਰ ਦੇ ਵਿੱਚ 123 ਟਾਂਕੇ ਲੱਗੇ ਉਹ ਅਸੀਂ ਮਸਾ ਬਚਾਇਆ ਪਰ ਉਹਨਾਂ ਨੇ ਪਰਚਾ ਨਹੀਂ ਕਰਵਾਇਆ ਕਿ ਚਲੋ ਕੋਈ ਗੱਲ ਨਹੀਂ ਕਰਦਾ ਕੋਈ ਗੱਲ ਨਹੀਂ ਠੀਕ ਹੈ ਪਰ ਇਹ ਨਹੀਂ ਸਦਰਿਆ ਉਸ ਤੋਂ ਬਾਅਦ ਹੁਣ ਸਾਡੇ ਸੱਟਾ ਮਾਰਨ ਆ ਗਿਆ ਪੰਜ ਛੇ ਜਣ ਸਾਨੂੰ ਅੱਗੇ ਬਹੁਤ ਧਮਕੀਆਂ ਦਿੱਤੀਆਂ ਮੈਂ 2023 ਦੇ ਵਿੱਚ ਘੱਟ ਤੋਂ ਘੱਟ ਡੀਆਈਜੀ ਦੇ ਐਸਐਸਪੀ ਦੇ 20 ਤਰਖਾਸਤਾ ਦਿੱਤੀਆਂ ਜਿੱਤੇ ਕੋਈ ਕਾਰਵਾਈ ਨਹੀਂ ਹੋਈ ਉਲਟਾ ਸਗੋਂ ਮੇਰਾ ਡੀਐਸਪੀ ਜੀਰਾ ਇਹ ਗੱਲ ਕਹਿੰਦਾ ਕਿ ਸਾਡੀ ਪੁਲਿਸ ਤੇਰੇ ਵਾਸਤੇ ਵਿਹਲੀ ਆ ਠੀਕ ਹੈ ਜੋ ਇਹ ਪ੍ਰਸ਼ਾਸਨ ਦਾ ਹੀ ਜ਼ਿੰਮੇਵਾਰੀ ਬਾੰਦੀ ਆ ਵੇਖਿਆ ਪ੍ਰਸ਼ਾਸਨ ਕੁਛ ਨਹੀਂ ਕਰ ਰਹੀ ਹੁਣ ਵੀ ਤਾਂ ਹਫਤਾ ਹੋ ਗਿਆ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਕਿ ਕਿਸ ਤਰ੍ਹਾਂ ਦੇਦੇ ਸਬੰਧ ਨੇ ਉਹਨਾਂ ਨਾਲ ਕੋਈ ਹੋਰ ਵੀਗਾ ਅਮਰਤਪਾਲ ਦਾ ਹਮਰਤਪਾਲ ਨਾਲ ਵੀ ਸਬੰਧ ਹੈ ਕੀ ਹੈ ਉਹਨਾਂ ਨਾਲ ਵੀ ਜਾਂਦਾ ਆਉਂਦਾ ਸੀ ਮੈਨੂੰ ਬਣਾ ਪਾ ਕੇ ਹੁਣ ਕੀ ਬਣਾ ਤੈਨੇ ਅਜੇ 2 ਸਾਲੀ 1.5 ਸਾਲੀ ਹੋਇਆ ਪਾਇਆ ਪਹਿਲਾਂ ਤਾਂ ਨਹੀਂ ਬਣਾ ਪਾਇਆ ਸੀ ਹੁਣ ਹੀ ਪਾਇਆ ਵਾ ਬਣਾ ਦੇਤਾ ਦਰਦਾਸ਼ਾ ਕਰ ਰਿਹਾ ਬਣਾ ਪਾ ਕੇ ਇਹ ਕਹਿੰਦਾ ਵੀ ਤੁਸੀਂ ਮਾਪਿਆਂ ਨੂੰ ਕੁੱਟੋ ਮਾਰੋ ਨਾਲੇ ਕਾਦੇ ਵਾਸਤੇ ਕੁੱਟਦਾ ਮਾਰਦਾ ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ ਯਾ ਕੋ ਕੰਮ ਕਰਦਾ ਸੀ ਕਦੇ ਵੈ ਸੀ ਨਾ ਕਵਾਰਾ ਛੋਟਾ ਵੱਡਾ ਦੂਸਰਾ ਆਸਟ੍ਰੇਲੀਆ ਨਿੱਕਾ ਵੈ ਉਹ ਆਸਟ੍ਰੇਲੀਆ ਹਾਂਜੀ ਅੱਛਾ ਇਹਦਾ ਵਿਆਹ ਨਹੀਂ ਹੋਇਆ ਨਹੀਂ ਹੋਇਆ ਅੱਛਾ ਹੋੜ ਕਿਸ ਤਰ੍ਹਾਂ ਦੀ ਹੈ ਹਰ ਕਰਦਾ ਬਸ ਹਰ ਕਰਾਂ ਦੇ ਬਸ ਕੁੱਟੋ ਮਾਰੋ ਲੁੱਟੋ ਖਾਓ ਨੋਟਾ ਹੋਆ ਨੋਟਾ ਹੋਆ ਕਰਦਾ ਹੀ ਹੋਗਾ ਜੋ ਸੰਡਰ ਨੂੰ ਲੁੱਟ ਕੇ ਲਗਿਆ ਆ ਦਿਨੇ ਜਿਹੜੇ ਨਾਲ ਆਏ ਉਹਨਾਂ ਕਿਹਾ ਕਿ ਕਿੰਨੀਆਂ ਕੁ ਲੁੱਟਾ ਕਰਦੇ ਕਿੰਨੀਆਂ ਕੁ ਮਾਵਾਂ ਨੂੰ ਕੁੱਟਣ ਜਾਂਦੇ ਆ ਕਿੰਨੇ ਕੁ ਲੋਕਾਂ ਨੂੰ ਕੁੱਟ ਕੇ ਆਉਂਦੇ ਆ ਜੇ ਸਾਨੂੰ ਕੁੱਟਣਾ ਆ ਸਕਦਾ ਲੋਕਾਂ ਨੂੰ ਕੁੱਟਣਾ ਨਹੀਂ ਜਾਂਦੇ ਹੁਣਗੇ ਕੀ ਕੀ ਕਹਿੰਦੀ ਹੈ ਸਿੱਖੀ ਕੀ ਕਹਿੰਦੀ ਸਿੱਖੇ ਨੇ ਕੀ ਕਹਿਣਾ ਸਿੱਖੀ ਇਹ ਕੁਝ ਕਹਿੰਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰ ਦੇਆਂ ਨੂੰ ਕੁੱਟੋ ਸਿੱਖੀ ਇਹ ਕਹਿੰਦੀ ਵੀ ਤੁਸੀਂ ਲੋਕਾਂ ਦੀਆਂ ਕੁੱਟਾਂ ਮਾਰਾਂ ਕਰੋ ਸਿੱਖੀ ਚ ਕਿੱਥੇ ਲਿਖਿਆ ਵੀ ਕੁੱਟਾਂ ਮਾਰਾ ਕਰੋ ਕੋਈ ਇੱਕ ਕੱਕਾ ਖੈ ਸਰਦਾਨੀਗਾ ਸਾਨੂੰ ਨਹੀਂ ਪਤਾ ਕਿਹੜੇ ਨਸ਼ੇ ਕਰਦਾ ਜਿਹੜਾ ਐ ਭੱਜਾ ਫੱਦਾ ਘੋੜੀ ਵਾਂਗੂ ਕਿਤੇ ਖੜਦਾ ਹੀ ਨਹੀਂ ਘਰ ਦੇ ਵਿੱਚ ਹਮਲਾ ਕੀਤਾ ਹਾਂਜੀ ਘਰ ਦੇ ਵਿੱਚ ਹਮਲਾ ਕੀਤਾ ਕਿਹਦੇ ਨਾਲ ਸਾਡੇ ਦੋਨਾਂ ਜੀਆਂ ਨਾਲ ਕੀਤਾ ਤੇ ਉਹ ਤੇ ਨਹੀਂ ਤੇ ਉਹ ਤੇ ਕਿਤੇ ਨਾਲ ਕੀਤਾ ਕੀ ਸੀ ਦੇਸਵਾਰਨ ਵੇਸ ਵਾਲਾ ਨਾ ਗੰਦਾਸੇ ਕਿਰਪਾਨਾਂ ਕੱਢੀਆਂ ਇਹਨਾਂ ਨੇ ਉਹਦਾ ਚਲੌਂ ਉਹਦਾ ਚਲੌਂਦਾ ਹਕਮ ਨਹੀਂ ਮਿਲਿਆ ਇਹਨਾਂ ਨੂੰ ਵੀ ਅਹੀਂ ਬਾਹਰ ਨੂੰ ਭੱਜ ਕੇ ਤਾਂ ਨਹੀਂ ਤੇ ਕਿਰਪਾਨਾਂ ਕੱਢੀਆਂ ਫਿਰ ਉਹ ਦੁਬਾਰਾ ਉਹਨੇ ਆ ਕੇ ਗੇਟ ਖਲਾਇਆ ਮੈਂ ਗੇਟ ਲਾਤਾ ਸੀ ਇਹਨੂੰ ਅੰਦਰੋਂ ਫਿਰ ਦੁਬਾਰਾ ਕਿ ਨੰਗਨੇ ਗੇਟ ਖਲਾ ਕੇ ਕਹਿੰਦਾ ਕਿ ਮੈਂ ਤੇਰੇ ਗਟਵੜ ਤੋਂ ਗੂਆ ਖੋਲ ਦੇ ਇਦਾਂ ਕਿਹੜਾ ਖੂਨ ਦਾ ਪਿਆਸਾ ਬਣ ਗਿਆ ਕੀ ਕਰ ਤੇ ਖੂਨ ਤਾਂ ਪਿਆਸਾ ਹੀ ਆ ਤਾਂ ਜਦੋਂ ਅੰਦਰ ਜੰਮਿਆ ਹੁੰਦਾ ਖੂਨ ਦਾ ਪਿਆਸਾ ਹੀ ਆ ਇਹ ਤਾਂ ਇਹੀ ਲੱਛਣ ਕਰਦਾ ਪਹਿਲਾਂ ਤੋਂ ਕਾਰਵਾਈ ਕਾਰਵਾਈ ਪੋਸ ਕਰੇ ਹਾਂਜੀ ਮਾਲ ਮਾਲਾ ਦਾ ਮਾਲਾ ਸਾਨੂੰ ਹੁਣ ਵੀ ਮਾਰ ਸਕਦਾ ਸਾਨੂੰ ਹੁਣ ਵੀ ਖਤਰਾ ਅਸੀਂ ਤਾਂ ਹੁਣ ਵੀ ਲੋਕ ਲਾ ਕੇ ਪੈਨੇ ਘਰੇ ਬੰਦੇ ਪਾ ਕੇ ਪੈਨੇ ਹਸਣ ਤਾਂ ਹੁਣ ਵੀ ਖਤਰਾ ਹੁਣ ਵੀ ਤਾਂ ਸ਼ਰੀਆ ਮੇ ਖੁੱਲਾ ਫਰਦਾ ਉਹਨੂੰ ਕਿਹੜਾ ਪੁਲਸ ਫੜ ਰਹੀ ਹੈ ਸਰ ਜੀ ਹਾਂਜੀ ਸਰ ਜਿਹੜੇ ਪਿੰਡ ਦੇ ਵਿੱਚ ਕੁੱਟਮਾਰ ਹੋਈ ਮਾਮਾ ਨੂੰ ਕੀ ਮਾਮਲਾ ਸਰ ਇਹ ਮਾਮਲਾ ਇਹ ਜੀ ਪਿੰਡ ਗਗਵਣਾ ਜੀ ਉਥੋਂ ਜਸਵੀਰ ਕੌਰ ਪਤਨੀ ਅੰਗਰੇਜ਼ ਸਿੰਘ ਦਾ ਉਹਨਾਂ ਦਾ ਲੜਕਾ ਸੀ ਗੱਲਾਪਰੀ ਸਿੰਘ ਜੀ ਉਹਨੂੰ ਕੀਤਾ ਬੇਦਖਲ ਪਹਿਲਾਂ ਵਿਦੇਸ਼ ਗਿਆ ਸੀ ਵਿਦੇਸ਼ ਚੋਂ ਆ ਕੇ ਹੁਣ ਉਹ ਘਰ ਨਹੀਂ ਰਹਿੰਦਾ ਹੈਗਾ ਜੀ ਇਹ ਆਇਆ ਜੀ ਘਰ ਨਾਲ ਪੰਜਾਂ ਬੰਦੇ ਹੋਰ ਸੀ ਦੇ ਜੀ ਆ ਕੇ ਇੱਥੇ ਘਰਾਂ ਦੇ ਬਾਪ ਨੂੰ ਮਾਂ ਨੂੰ ਕੁੱਟਮਾਰ ਕਰਕੇ ਇੱਕ ਬੁਲਟ ਮੋਟਰਸਾਈਕਲ ਦੋ ਮੋਬਾਈਲ ਲੈ ਚਲਾ ਗਿਆ ਜੀ ਸਭ ਕਿੰਨੇ ਬੰਦੇ ਦੇ ਕਾਰਵਾਈ ਸੀ ਇਹ ਸਰ ਇੱਕ ਤਾਂ ਲੜਕਾ ਲਾਪਰੀ ਤੇ ਤੇ ਬਾਕੀ ਇਹ ਨਨਫੇਰ ਬੰਦੇ ਚਾਰ ਹੋਰ ਜੀ ਅੰਦਰ ਬੜੇ ਸੀ ਤੇ ਮੁਕਦਮ ਹਾਂ ਜੀ ਮੁਕਦਮ ਦਰਜ ਕਰਤਾ 33 ਨੰਬਰ ਐਫ ਆਰ ਜੀ 452 ਚ 147 ਸਮਝਾ 323 ਅਗਲੀ ਕਾਰਵਾਈ ਤੇ 30 ਜਾਰੀ ਹੈ ਜੀ ਮੇਜਰ ਸਿੰਘ ਠੜਦਾ ਸਾਹਿਬ ਜੀ ਗਿਆ